This is human metapneumovirus. ਇਹਦੇ ਬੇਸਿਕ ਸਿੰਪਟਮ ਤੇ ਉਹ ਹੀ ਖਾਂਸੀ ਹੈ, ਜ਼ੁਕਾਮ ਹੈ, ਥੋੜਾ ਫੀਵਰ ਹੋ ਗਿਆ, ਜਿਨ੍ਹਾਂ ਨੂੰ ਬੱਚੇ ਡਾਇਗਨੋਸ ਹੋਏ ਨੇ with this HMP। Alarming situation ਨਹੀਂ ਹੈ ਕਿ ਬੜਾ ਇੱਕ ਨਵਾਂ ਵਾਇਰਸ ਆ ਗਿਆ, ਬੜਾ ਡੇਂਜਰਸ ਵਾਇਰਸ ਆ ਗਿਆ, ਚਾਈਨੀਜ਼ origin। ਇੱਕੋ ਸਪਰੈਡ ਵਾਇਰਸ ਦਾ ਜਿਹੜਾ ਉਸੇ ਤਰ੍ਹਾਂ ਹੀ ਹੈ ਕਿ ਸਨੀਜ਼ਿੰਗ ਤੋਂ ਹੋ ਗਿਆ, ਕਫਿੰਗ ਤੋਂ ਹੋ ਗਿਆ ਤੇ ਹੈਂਡਸ਼ੇਕ ਤੋਂ ਹੋ ਗਿਆ। ਬੇਸਿਕਲੀ ਪ੍ਰੀਕਾਸ਼ਨਸ ਇਹੋ ਹੀ ਨੇ ਕਿ ਮਾਸਕ ਵਗੈਰਾ ਲਗਾ ਕੇ ਰੱਖਣ ਜਿਨ੍ਹਾਂ ਨੂੰ, ਜਿਹੜੇ ਇਨਵੋਲਵਡ ਨੇ। ਹੈਂਡਸ਼ੇਕ ਅਵੋਇਡ ਕਰਨ। ਕਿੰਨੇ ਹੈਂਡਸ਼ੇਕ ਅਵੋਇਡ ਕਰਨਗੇ, you know better. ਜਿਨ੍ਹਾਂ ਦਾ ਇਮਿਊਨ ਸਿਸਟਮ ਵੀਕ ਹੈ, ਜਿਹੜੇ ਬਜ਼ੁਰਗ ਨੇ ਜਾਂ ਬੱਚਿਆਂ ਨੂੰ ਥੋੜਾ ਜਿਹਾ ਅਵੋਇਡ ਕਰਕੇ ਰੱਖਣਾ ਚਾਹੀਦਾ ਕਿ ਕਿਸੇ ਜਿਹੜਾ ਆਲਰੇਡੀ ਇਨਵੋਲਵਡ ਪੇਸ਼ੈਂਟ ਹੈਗਾ, ਉਹਦੇ ਕੋਲ ਬੱਚਿਆਂ ਦੀ ਅਵੋਇਡੈਂਸ ਹੋਣੀ ਚਾਹੀਦੀ ਹੈ। ਗਵਰਨਮੈਂਟ ਵੀ ਡਿਕਲੇਅਰ ਕਰ ਚੁੱਕੀ ਹੈ ਕਿ ਨਾਰਮਲ ਰੂਟੀਨ ਵਾਇਰਸ ਹੈ, ਪਹਿਲੇ ਵੀ 2001 ਤੋਂ ਹੈਗਾ, ਕੋਈ ਨਵਾਂ ਵਾਇਰਸ ਨਹੀਂ ਹੈ। ਸੋ ਇਸ ਕਰਕੇ ਕੋਈ ਐਡਾ ਜ਼ਿਆਦਾ ਚਿੰਤਾ ਵਾਲਾ ਵਿਸ਼ਾ ਨਹੀਂ ਹੈ। ਸਰਕਾਰਾਂ ਨੂੰ ਤੇ ਉਂਝ ਵੀ ਅਲਰਟ ਰਹਿਣਾ ਹੀ ਚਾਹੀਦਾ।
ਦੇਸ਼ ਦੇ ਵਿੱਚ ਇੱਕ ਨਵੇਂ ਵਾਇਰਸ ਨੇ ਦਸਤਕ ਦਿੱਤੀ ਹੈ, ਤਾਂ HMPV ਨਾਮ ਦਾ ਇਹ ਵਾਇਰਸ ਜਿਹੜਾ ਹੈ, ਇਸ ਵੇਲੇ ਸੁਰਖੀਆਂ 'ਚ ਨੇ। ਲੋਕ ਪਰੇਸ਼ਾਨ ਨੇ ਕਿ ਆਖਿਰਕਾਰ ਇਹ ਹੈ ਕੀ। ਪਰ ਅੱਜ ਅਸੀਂ ਤੁਹਾਨੂੰ ਇੱਕ ਜਾਗਰੂਕ ਕਰਨ ਵਾਲੀ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਕਿ ਅਸੀਂ ਤੁਹਾਨੂੰ ਦੱਸਾਂਗੇ ਕਿ ਆਖਿਰਕਾਰ ਇਸ ਵਾਇਰਸ ਦਾ ਸੱਚ ਕੀ ਹੈ ਔਰ ਇਹਦੇ ਨਾਲੋਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੀ ਗੱਲਾਂ ਕਰਦੇ ਨੇ ਜਿਹਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਸਵਾਲ ਖੜੇ ਹੁੰਦੇ ਨੇ। ਸਾਡੇ ਨਾਲ ਡਾਕਟਰ ਏਪੀ ਸਿੰਘ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਕੀ ਹੈ ਕੀ ਆਖਿਰਕਾਰ ਇਹ ਜਿਹੜਾ HMPV ਨਾਮ ਦਾ ਵਾਇਰਸ ਹੈ?
ਬੇਸਿਕਲੀ ਇਹ ਹੈ HMP virus. This is human metapneumovirus. Aam viruses ਜਿਵੇਂ ਏਅਰਬੋਰਨ ਵਾਇਰਸਸ ਜਿੰਨੇ ਵੀ ਚੱਲ ਰਹੇ ਨੇ, ਰੈਸਪੀਰੇਟਰੀ ਸਿਸਟਮ ਨੂੰ ਇਨਵੋਲਵ ਕਰਦੇ ਨੇ ਸਾਡੀਆਂ, ਮੇਨਲੀ ਜਿਵੇਂ ਕਾਮਨ ਕੋਲਡ ਵਾਇਰਸਸ ਹੁੰਦੇ ਨੇ, ਇਸ ਤਰ੍ਹਾਂ ਦਾ ਹੀ ਇਹ ਵਾਇਰਸ ਹੈ। ਬੇਸਿਕ ਇਹਦੇ ਜਿਹੜੇ ਸਿੰਪਟਮਸ ਨੇ, ਉਹ ਵੀ ਕਾਮਨ ਕੋਲਡ ਟਾਈਪ ਸਿੰਪਟਮ ਨੇ। ਬਹੁਤੇ ਤੇ ਸਿੰਪਟਮ ਆਉਂਦੇ ਹੀ ਨਹੀਂ ਹੈ ਜਦੋਂ ਇਹ ਵਾਇਰਸ ਹੁੰਦਾ। ਇਹ ਕੋਈ ਨਵਾਂ ਵਾਇਰਸ ਨਹੀਂ ਹੈ ਕਿ ਜਿਵੇਂ ਉਦੋਂ ਕੋਵਿਡ ਦਾ ਚੱਲ ਰਿਹਾ ਸੀਗਾ ਕਿ ਕੋਵਿਡ ਵਾਇਰਸ ਆ ਗਿਆ, ਚਾਈਨਾ ਤੋਂ ਓਰੀਜੀਨੇਟ ਹੋਇਆ। ਨਵਾਂ ਵਾਇਰਸ ਕੋਈ ਨਹੀਂ ਹੈ, ਇਹ ਪੁਰਾਣਾ ਵਾਇਰਸ ਹੈ, 2001 ਤੋਂ ਇਹ ਚੱਲ ਰਿਹਾ ਹੈ। ਜਿਵੇਂ ਪੁਰਾਣੇ ਵਾਇਰਸਸ, ਇਨਫਲੂਐਂਜ਼ਾ ਚੱਲ ਰਿਹਾ ਹੈ ਜਾਂ ਹੋਰ ਜਿਹੜੇ ਚੱਲ ਰਹੇ ਨੇ, ਇਸੇ ਤਰ੍ਹਾਂ ਹੀ virus. There are almost more than 200 viruses in the air which involve the respiratory system. ਸੋ ਇਹਦੇ ਬੇਸਿਕ ਸਿੰਪਟਮ ਤੇ ਉਹ ਹੀ ਖਾਂਸੀ ਹੈ, ਜ਼ੁਕਾਮ ਹੈ, ਥੋੜਾ ਫੀਵਰ ਹੋ ਗਿਆ ਜਿਨ੍ਹਾਂ ਨੂੰ, ਤੇ ਜੇ ਕਿਸੇ ਨੂੰ ਕੋਈ ਜ਼ਿਆਦਾ ਇਨਵੋਲਵ ਹੋ ਜਾਂਦੇ ਨੇ, ਕੋਈ ਜ਼ਿਆਦਾ ਸਵੀਅਰ ਹੋ ਜਾਂਦਾ, ਜਿਨ੍ਹਾਂ ਦਾ ਇਮਿਊਨ ਸਿਸਟਮ ਜ਼ਿਆਦਾ ਵੀਕ ਹੈ, ਲਾਈਕ ਕਈ ਵਾਰੀ ਬਹੁਤੇ ਇਨਵੋਲਵਮੈਂਟ ਬੱਚਿਆਂ ਦੇ ਵਿੱਚ ਹੁੰਦੀ ਹੈ। ਤੇ ਜਿਵੇਂ ਇੰਡੀਆ 'ਚ ਵੀ ਜਿਹੜੇ ਕੇਸਿਸ ਕੁਝ ਡਾਇਗਨੋਜ਼ ਹੋਏ ਨੇ, ਕੁਝ ਦੋ ਬੱਚੇ, ਤਿੰਨ ਬੱਚੇ ਸੀਗੇ, ਮੈਂ 2 ਦਿਨ ਪਹਿਲੇ ਤੱਕ ਮੈਨੂੰ ਪਤਾ ਲੱਗਾ ਸੀ ਕਿ ਤਿੰਨ ਬੱਚੇ ਡਾਇਗਨੋਸ ਹੋਏ ਨੇ ਵਿਦ this HMP, and ਉਹਨਾਂ ਦੇ ਵਿੱਚੋਂ ਵੀ ਦੋ ਡਿਸਚਾਰਜ ਹੋ ਗਏ ਹੋਏ ਨੇ ਤੇ ਇੱਕ ਹਸਪੀਟਲਾਈਜ਼ਡ ਹੈ। ਬਟ ਉਹ ਇਹ ਹੈ ਕਿ ਜੇ ਉਹ ਸਵੇਰਿਟੀ ਤੱਕ ਜਾਵੇ ਤਾਂ, ਅਦਰਵਾਈਜ਼ ਨਾਰਮਲੀ ਬੱਚੇ ਸਵੇਰਿਟੀ ਤੱਕ ਇਹ ਜਾਂਦੇ ਹੀ ਨਹੀਂ ਹੈ। ਬਜ਼ੁਰਗ ਤੇ ਬੱਚੇ ਬਹੁਤੇ ਇਨਵੋਲਵ ਹੋ ਰਹੇ ਨੇ।
ਐਂਡ ਇਹਦੇ ਵਿੱਚ ਸੈਕੰਡਲੀ ਜਿਹੜੀ ਜੇ ਸਵੈਰਿਟੀ ਵਾਲੇ ਪਾਸੇ ਨੂੰ ਵੀ ਕੋਈ ਜਾਂਦਾ ਹੈ, ਕੋਈ ਪੇਸ਼ੈਂਟ ਹੈ, ਤੇ ਉਹਦੇ ਵਿੱਚ ਬ੍ਰੈਥਲੈਸਨੈਸ ਵੱਧ ਤੋਂ ਵੱਧ।
ਤੇ ਖਤਰੇ ਵਾਲੀ ਕੋਈ ਗੱਲ ਤਾਂ ਨਹੀਂ ਨਾ?
ਨਹੀਂ, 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 ਇਹੋ ਜਿਹੀ ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਨਾਰਮਲ ਇਹ ਵਾਇਰਸ ਹੈ। ਹੁਣ ਜੇ if you ask ਮੀ ਕਿ ਕੋਈ ਇਹੋ ਜਿਹੀ ਚੀਜ਼ ਹੈ ਕਿ ਉਹ ਤੇ ਕਿਸੇ ਵੀ ਇਨਫੈਕਸ਼ਨ ਕਰਕੇ, ਜਿਹਦਾ ਇਮਿਊਨ ਸਿਸਟਮ ਲੋ ਹੈ, ਉਹ ਤੇ ਕਿਸੇ ਵੀ ਇਨਫੈਕਸ਼ਨ ਕਰਕੇ ਕੁਝ ਵੀ ਹੋ ਸਕਦਾ ਹੈ। That is with all the diseases. ਉਹ ਕਿਸੇ ਤਰ੍ਹਾਂ ਦੀ ਨਹੀਂ, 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 ਇਹੋ ਜਿਹੀ ਕੋਈ ਖਤਰੇ ਵਾਲਾ ਕੁਝ ਵੀ ਇਹੋ ਜਿਹਾ ਕੋਈ ਅਲਾਰਮਿੰਗ ਸਿਚੁਏਸ਼ਨ ਨਹੀਂ ਹੈ ਕਿ ਬੜਾ ਇੱਕ ਨਵਾਂ ਵਾਇਰਸ ਆ ਗਿਆ, ਬੜਾ ਡੇਂਜਰਸ ਵਾਇਰਸ ਆ ਗਿਆ, ਚਾਈਨੀਜ਼ ਓਰੀਜਨ, ਇੱਕੋ ਚਾਈਨਾ ਦਾ ਨਾਮ ਨਾਲ ਲਾ ਕੇ ਤੇ ਉਹ ਓਰੀਜਨ ਚਾਈਨਾ ਤੋਂ ਹੈ ਤੇ ਬਸ ਉਹ ਚਾਈਨੀਜ਼ ਓਰੀਜਨ ਹੈ ਤੇ ਉਹ ਚਾਈਨੀਜ਼ ਓਰੀਜਨ ਵਾਲੇ, ਜਿਵੇਂ ਕੋਵਿਡ ਹੈ ਤੇ ਉਹ ਵਾਇਰਸ ਨਾ ਉਹ ਇਸ ਕਰਕੇ ਆ ਜਾਂਦਾ ਤੇ ਉਹ ਪਬਲਿਕ 'ਚ ਥੋੜ੍ਹੀ ਹਿਊ ਐਂਡ ਕਰਾਈ ਵੱਧ ਜਾਂਦੀ ਹੈ, ਬਟ ਅਦਰਵਾਈਜ਼ ਇਹੋ ਜਿਹੀ ਕੋਈ ਗੱਲ ਨਹੀਂ।
ਨਾਮ ਪਰ ਇਸ ਤਰ੍ਹਾਂ ਦੀ ਬਿਮਾਰੀਆਂ ਬਚਪਨ ਤੋਂ ਲੈ ਕੇ ਅੱਜ ਤੱਕ ਆਮ ਹੁੰਦੀਆਂ ਰਹੀਆਂ ਲੋਕਾਂ ਨੂੰ, ਕੋਈ ਮਤਲਬ ਅੱਜ ਜ਼ੁਕਾਮ ਪਹਿਲੀ ਵਾਰੀ ਨਹੀਂ ਹੋਣ ਲੱਗਾ, ਸਰਦੀਆਂ 'ਚ ਲਗਾਤਾਰ ਹੁੰਦੇ ਰਹਿੰਦੇ ਸੀ। ਕਿ ਉਸ ਨੂੰ ਹੀ ਜਿਹੜਾ ਨਾਮ ਬਦਲ ਕੇ ਪੇਸ਼ ਕੀਤਾ ਜਾ ਰਿਹਾ?
ਨਹੀਂ, ਨਾਮ ਬਦਲ ਕੇ ਨਹੀਂ ਹੈ। ਹੁਣ ਹੋਇਆ ਕੀ ਹੈ ਕਿ ਜਿਵੇਂ ਕੋਵਿਡ ਆ ਗਿਆ ਨਾ, ਕੋਵਿਡ ਕਰਕੇ ਥੋੜ੍ਹਾ ਜਿਹਾ ਇਹ ਵੱਧ ਗਿਆ। ਕੋਵਿਡ ਕਰਕੇ ਉਸ ਤੋਂ ਬਾਅਦ ਜਿਹੜੀ ਵੀ ਕੋਈ ਨਵੀਂ ਚੀਜ਼, ਨਵੀਂ ਨਹੀਂ ਕਹਿ ਲਓ ਤੁਸੀਂ, ਕੋਵਿਡ ਕਰਕੇ ਜਿਹੜਾ ਵੀ ਕੋਈ ਸਵੇਰਿਟੀ 'ਚ ਜਾਂਦਾ, ਉਹ ਡਾਇਗਨੋਜ਼ ਹੁੰਦਾ ਤੇ ਉਹ ਕੇਸ ਪਹਿਲੇ ਜ਼ਿਆਦਾ ਇੱਕ ਜਗ੍ਹਾ 'ਤੇ ਡਾਇਗਨੋਜ਼ ਹੋ ਗਏ ਕਿ ਚਾਈਨਾ 'ਚ ਡਾਇਗਨੋਜ਼ ਹੋ ਗਏ। ਹੁਣ ਇਸ ਵੇਲੇ ਮੇਰਾ ਲਾਸਟ ਮੈਂ 10 ਦਿਨ ਦਾ ਮੇਰਾ ਟ੍ਰਿਪ ਸੀਗਾ ਇੰਗਲੈਂਡ ਦਾ, ਤੇ ਇੰਗਲੈਂਡ we have seen ਕਿ every second patient was of a common cold patient, every second, every second. ਹੁਣ ਸਾਡੇ ਕੋਲ ਅੰਦਰ ਇੱਥੇ ਹਸਪੀਟਲ ਦੇ ਵਿੱਚ ਜੇ ਆਲਮੋਸਟ 1700 1800 ਦੀ ਡੇਲੀ OPD ਚੱਲ ਰਹੀ ਹੈ, ਤੇ ਉਹਦੇ ਵਿੱਚ ਇਹ ਹੈ ਕਿ ਇਸ ਵੇਲੇ ਹਰ ਸੈਕਿੰਡ ਥਰਡ ਪੇਸ਼ੈਂਟ ਜਿਹੜਾ ਉਹ ਕੋਲਡ ਦਾ ਪੇਸ਼ੈਂਟ ਹੈ। ਹੁਣ ਕਿਸੇ ਨੂੰ ਕੋਈ ਵਾਇਰਸ ਹੈ, ਕਿਸੇ ਨੂੰ ਕੋਈ ਵਾਇਰਸ ਹੈ, ਤੇ ਰੈਸਪੀਰੇਟਰੀ ਵਾਇਰਸਸ ਨੇ ਸਾਰੇ ਹੀ ਜਿਹੜੇ ਆ ਕਾਮਨ ਕੋਲਡ ਕਾਜ਼ ਕਰ ਰਹੇ ਨੇ ਇਸ ਵੇਲੇ। ਤੇ this is the season, this is a peak. ਇਹਨਾਂ ਦਿਨਾਂ 'ਚ ਹਰ ਸਾਲ ਹੀ ਹੁੰਦਾ ਕੋਈ ਨਾ ਕੋਈ ਵਾਇਰਸ ਜਿਹੜਾ ਹੈਗਾ ਉਹ ਇਨਵੋਲਵ ਕਰਦਾ ਤੇ ਉਹ ਸਪਰੈਡ ਹੈ। ਸਪਰੈਡ ਵਾਇਰਸ ਦਾ ਜਿਹੜਾ ਉਸੇ ਤਰ੍ਹਾਂ ਹੀ ਹੈ ਕਿ ਸਨੀਜ਼ਿੰਗ ਤੋਂ ਹੋ ਗਿਆ, ਕਫਿੰਗ ਤੋਂ ਹੋ ਗਿਆ ਤੇ ਹੈਂਡਸ਼ੇਕ ਤੋਂ ਹੋ ਗਿਆ। ਉਹ ਤੇ ਉਹ ਰੂਟੀਨ ਹੈ, ਉਹ ਇਸ ਕਰਕੇ ਉਹ ਸਪਰੈਡ ਹੋ ਜਾਂਦਾ ਵਾਇਰਸ।
ਅੱਜਕੱਲ੍ਹ ਹੈ ਕੀ ਹੈ, ਇਸ ਤਰ੍ਹਾਂ ਦੇ ਵਾਇਰਸਸ ਨੂੰ ਨਹੀਂ ਹਵਾ ਕਿਉਂ ਮਿਲ ਰਹੀ ਹੈ ਅੱਜਕੱਲ੍ਹ? ਠੀਕ ਹੈ, ਤੁਸੀਂ ਕਿਹਾ ਹਵਾ 'ਚ ਹੈਗੇ ਨੇ, ਪਰ ਅੱਜਕੱਲ੍ਹ ਇੱਕ ਹਾਈਪ ਮਿਲ ਰਹੀ ਹੈ ਇਹਨਾਂ ਨੂੰ ਕਿ ਜਦੋਂ ਵੀ ਕੋਈ ਵਾਇਰਸ ਆਉਂਦਾ, ਇੱਕਦਮ ਸਾਰਾ ਸਿਸਟਮ ਬੇਕਾਰ ਹੋ ਜਾਂਦਾ, ਲੋਕੀ ਡਰਨਾ ਸ਼ੁਰੂ ਹੋ ਜਾਂਦੇ।
ਉਹ ਮੈਂ ਉਹ ਦੱਸ ਰਿਹਾ ਨਾ ਕਿ ਇਹ ਕੁਝ ਸਾਲ ਹੁਣ ਜਿਵੇਂ ਕੋਵਿਡ ਅਜੇ ਰੀਸੈਂਟਲੀ ਲੰਘ ਕੇ ਗਿਆ, ਤੇ ਕੋਵਿਡ ਕਰਕੇ ਉਹ ਚਾਈਨੀਜ਼ ਓਰੀਜਨ ਸੀਗਾ, ਕੋਵਿਡ ਵਾਇਰਸ ਚਾਈਨੀਜ਼ ਓਰੀਜਨ ਸੀਗਾ, ਤੇ ਉਹ ਥੋੜ੍ਹਾ ਜਿਹਾ ਨਾਮ ਚਾਈਨਾ ਦੇ ਵਿੱਚ ਜੀ ਇਹ ਪੇਸ਼ੈਂਟ ਕਾਫੀ ਆ ਗਏ, ਉਹ ਇਸ ਕਰਕੇ ਲੋਕ ਉਸ ਤੋਂ ਇੱਕੋ ਦਮ ਬੜਾ ਡਰ ਜਾਂਦੇ ਨੇ, ਉਹ ਹਾਈਪ ਮਿਲ ਜਾਂਦੀ ਹੈ, ਉਹ ਨਿਊਜ਼ ਨੂੰ ਹਾਈਪ ਵੀ ਮਿਲ ਜਾਂਦੀ ਹੈ ਵੀ ਉਹ ਹੋ ਗਿਆ ਜੀ।
ਸੋਸ਼ਲ ਮੀਡੀਆ ਦਾ ਵੀ।
ਸੋਸ਼ਲ ਮੀਡੀਆ ਕਰਕੇ ਉਹਦੇ ਵਿੱਚ ਕੋਈ ਨਾ ਕੋਈ ਵੀਡੀਓ, ਕੋਈ ਥੋੜ੍ਹਾ ਜਿਹਾ ਟੇਢੀ ਬਣਾ ਕੇ ਵੀ ਪਾ ਦਿੰਦਾ ਉਹ। ਹਾਂ, ਉਹਦੇ ਵਿੱਚ ਥੋੜੀ ਜਿਹੀ ਸਨਸਨੀ ਪੈਦਾ ਕਰਨ ਲਈ ਵੀ ਪੈ ਜਾਂਦੀ ਹੈ ਸੋਸ਼ਲ ਮੀਡੀਆ ਤੇ, ਉਹਦੇ ਕਰਕੇ ਇਹਨਾਂ ਨੂੰ ਹਵਾ ਮਿਲ ਜਾਂਦੀ।
ਸਰਕਾਰਾਂ ਵੀ ਫਿਰ ਅਲਰਟ ਹੋ ਜਾਂਦੀਆਂ ਥੋੜ੍ਹੀਆਂ।
ਦੇਖੋ, ਸਰਕਾਰਾਂ ਦਾ ਅਲਰਟ ਹੋਣਾ ਤੇ ਵੈਸੇ ਹੀ ਜਾਇਜ਼ ਹੈ ਕਿ ਸਰਕਾਰਾਂ ਨੂੰ ਤੇ ਉਂਝ ਵੀ ਅਲਰਟ ਰਹਿਣਾ ਹੀ ਚਾਹੀਦਾ ਹੈ, ਹੋਣਾ ਵੀ ਚਾਹੀਦਾ ਹੈ, ਕਿਉਂਕਿ ਜਦੋਂ ਇਹੋ ਜਿਹੀ ਚੀਜ਼ ਹੁੰਦੀ ਹੈ, ਕਿਉਂਕਿ ਕੋਵਿਡ ਵੇਲੇ ਵੀ ਪਹਿਲੇ ਸ਼ੁਰੂਆਤ ਜਦੋਂ ਸੀਗੀ, ਉਹ ਐਸੇ ਤਰ੍ਹਾਂ ਦੀ ਸੀਗੀ ਕਿ ਕਾਮਨ ਕੋਲਡ ਸਿੰਪਟਮਸ ਆ ਰਹੇ ਨੇ। ਉਸ ਤੋਂ ਬਾਅਦ ਜਦੋਂ ਹੋਇਆ ਤੇ ਉਹ ਫਿਰ ਹੈਗਾ, ਬਟ ਇਹ ਤੇ ਹੈ ਨਾ, ਐਂਡ ਡਾਇਗਨੋਸਿਸ ਤੇ ਡਿਪੈਂਡ ਕਰਦਾ ਕਿ ਡਾਇਗਨੋਸਿਸ ਐਸ ਪੇਸ਼ੈਂਟ ਦਾ ਐਸ ਵਾਇਰਸ ਦਾ ਡਾਇਗਨੋਸ ਹੋ ਗਿਆ ਤੇ ਉਹਦੀ। ਪਰ ਇਹਨਾਂ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਇਹੋ ਜਿਹਾ ਨਹੀਂ ਹੈ, ਕਿਉਂਕਿ ਇਹਦੀ ਸਿੰਪਟੋਮੈਟਿਕ ਟਰੀਟਮੈਂਟ ਹੈ ਕਿ ਸਿੰਪਟਮਸ ਫੀਵਰ ਹੈ ਤੇ ਉਹ fever the treatment on the counter available medicine ਦੇ ਨਾਲ।
1 to 10 ਉਹ ਵਾਲਾ ਸਿਸਟਮ ਤੇ ਨਹੀਂ?
ਨਾ, nothing doing, nothing doing with this, ਕੁਝ ਨਹੀਂ ਹੈਗਾ ਇਹੋ ਜਿਹਾ।
ਅੱਛਾ, ਇਹਦੇ ਪ੍ਰੀਕਾਸ਼ਨਸ ਕੀ ਨੇ? ਅਸੀਂ ਚਾਹੁੰਦੇ ਹਾਂ ਕਿ ਤੁਸੀਂ ਲੋਕਾਂ ਨੂੰ ਦੱਸੋ ਕਿ ਇਹਦੇ ਪ੍ਰੀਕਾਸ਼ਨਸ ਕੀ ਨੇ।
ਦੇਖੋ, ਪਹਿਲੀ ਤੇ ਗੱਲ ਹੈ ਕਿ ਜਿੰਨੀ ਕੁ ਪੋਪੂਲੇਸ਼ਨ ਹੈ ਇੰਡੀਆ ਦੀ ਤੇ ਉਹਦੇ ਵਿੱਚ ਉਹ ਪ੍ਰੀਕਾਸ਼ਨਰੀ ਮੈਯਰਸ ਕਿ ਅਸੀਂ ਹਰ ਇੱਕ ਬੰਦਾ ਉਹੋ ਹੀ ਦੁਬਾਰਾ ਸ਼ੁਰੂ ਹੋ ਜਾਏ ਮਾਸਕ ਲਾਣਾ ਤੇ ਜਿਹੜਾ ਕਾਮਨ ਕੋਲਡ ਵਾਲਾ ਹੈ, ਤਾਂ ਮੇਰੇ ਖਿਆਲ ਹੈ ਕਿ ਕਿੰਨਿਆਂ ਨੂੰ ਤੁਸੀਂ ਸਮਝਾ ਸਕਦੇ ਹੋ ਕਿ ਮਾਸਕ ਲਾ ਕੇ ਚੱਲੋ। ਇੱਕ ਬੇਸਿਕਲੀ ਪ੍ਰੀਕਾਸ਼ਨਸ ਇਹੋ ਹੀ ਨੇ ਕਿ ਮਾਸਕ ਵਗੈਰਾ ਲਗਾ ਕੇ ਰੱਖਣ ਜਿਨ੍ਹਾਂ ਨੂੰ, ਜਿਹੜੇ ਇਨਵੋਲਵਡ ਨੇ, to prevent further spread, and handshake avoid ਕਰਨ। ਕਿੰਨੇ ਹੈਂਡਸ਼ੇਕ ਅਵੋਇਡ ਕਰਨਗੇ, you know better ਕਿ ਕਿਸ ਤਰ੍ਹਾਂ ਪੋਸੀਬਲ ਹੈਗਾ। ਐਂਡ ਕਿੰਨਿਆਂ ਨੂੰ ਇਹ ਹੋਇਆ ਹੁੰਦਾ ਹੈ, ਉਸ ਤੋਂ ਬਾਅਦ ਕਿੰਨੇ ਜਣ ਕਿੰਨੇ ਇਹ ਦੱਸ ਕੇ ਚੱਲਦੇ ਨੇ ਕਿ ਮੈਂ ਇਨਵੋਲਵਡ ਆ, ਮੈਨੂੰ ਕਾਮਨ ਕੋਲਡ ਹੋਇਆ ਹੋਇਆ ਹੈ, ਤੇ ਉਹ ਮੈਂ ਕਿੰਨਿਆਂ ਦਾ ਡਾਇਗਨੋਸਿਸ ਟੂਵਰਡ ਦਿਸ ਵਾਇਰਸ ਹੋਵੇ, ਉਹ ਹੁੰਦਾ ਹੀ ਨਹੀਂ।
ਜੀ, ਤੇ ਇਹਦੇ ਨਾਲੋਂ ਡਰਨ ਦੀ ਲੋੜ ਨਹੀਂ?
ਨਹੀਂ, ਕੋਈ ਡਰਨ ਦਾ ਕੋਈ ਇਹੋ ਜਿਹਾ ਗੱਲ ਨਹੀਂ ਗੀ ਹੈ। ਸਿੰਪਲ ਫਲੂ ਟਾਈਪ ਵਾਇਰਸ ਹੈ ਤੇ ਐਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਇਹ ਵੀ ਲੰਘ ਜਾਣਾ, ਇਹਦੀ ਕੋਈ ਐਡਾ ਇਸ਼ੂ
ਅੱਛਾ, ਲੋਕਾਂ ਨੂੰ ਕੀ ਇਹਤਿਆਤ ਥੋੜੀ ਬਹੁਤੀ ਜਿਹੜੇ ਕੀ ਇਹਤਿਆਤ ਜਿਹੜੇ ਵਰਤ ਲੈਣ ਕੋਈ ਖਾਣ ਪੀਣ ਦੀ ਚੀਜ਼ਾਂ ਤੋਂ ਜਾਂ ਕੋਈ?
ਜਿਨ੍ਹਾਂ ਦਾ ਇਮਿਊਨ ਸਿਸਟਮ ਵੀਕ ਹੈ, ਜਿਹੜੇ ਬਜ਼ੁਰਗ ਨੇ ਜਾਂ ਬੱਚਿਆਂ ਨੂੰ ਥੋੜਾ ਜਿਹਾ ਅਵੋਇਡ ਕਰਕੇ ਰੱਖਣਾ ਚਾਹੀਦਾ ਕਿ ਕਿਸੇ ਜਿਹੜਾ ਆਲਰੇਡੀ ਇਨਵੋਲਵਡ ਪੇਸ਼ੈਂਟ ਹੈਗਾ, ਉਹਦੇ ਕੋਲ ਬੱਚਿਆਂ ਦੀ ਅਵੋਇਡੈਂਸ ਹੋਣੀ ਚਾਹੀਦੀ ਹੈ। ਜਿਹੜੇ ਇਮਿਊਨ ਸਿਸਟਮ ਹੈ ਜਿਨ੍ਹਾਂ ਦਾ ਵੀਕ ਨੇ, ਬਜ਼ੁਰਗ ਨੇ ਜਾਂ ਜਿਨ੍ਹਾਂ ਨੂੰ ਆਲਰੇਡੀ ਕੋਈ ਅਸਥਮਾ, ਬ੍ਰੌਂਕਾਈਟਸ ਜਾਂ ਰੈਸਪੀਰੇਟਰੀ ਪ੍ਰੋਬਲਮ ਆਲਰੇਡੀ ਐਗਜ਼ਿਸਟ ਕਰਦੀ ਪਈ ਹੈ, ਉਹ ਇਹਨਾਂ ਤੋਂ ਥੋੜਾ ਜਿਹਾ ਪਰਹੇਜ਼ ਕਰਨ, ਉਹ ਥੋੜਾ ਇਹਨਾਂ ਦਿਨਾਂ 'ਚ ਮਾਸਕ ਲਗਾ ਕੇ ਚੱਲ ਜਾਣ, ਕਿਉਂਕਿ ਪ੍ਰੋਬਲਮ ਉਹਨਾਂ ਦੇ ਵਿੱਚ ਹੀ ਜ਼ਿਆਦਾ ਆਣੀ ਹੈ ਜੇ ਕਿਸੇ ਨੂੰ ਸਵੇਰਿਟੀ ਵੱਲ ਨੂੰ ਜਾਂਦਾ ਹੈ, ਭਾਵੇਂ ਉਹ HMP virus ਹੈ ਤੇ ਭਾਵੇਂ ਕੋਈ ਵੀ ਵਾਇਰਸ ਹੈ, ਭਾਵੇਂ ਸਿੰਪਲ ਇਨਫਲੂਐਂਜ਼ਾ ਵਾਇਰਸ ਹੈ, ਕੋਈ ਵੀ ਵਾਇਰਸ ਨੇ ਜਿਹੜੇ ਪੁਰਾਣੇ, ਜਿਹੜੇ ਆਲਰੇਡੀ ਚੱਲਦੇ ਵੀ ਪਏ ਨੇ, ਉਹ ਵੀ ਇਹਨਾਂ ਨੂੰ ਉਨੀ ਹੀ ਸਵੇਰਿਟੀ ਦੇਣਗੇ ਜਿੰਨਾ ਕੁ ਇਹ ਦੇਗਾ। ਉਹ ਉਹਨਾਂ ਦੇ ਆਪਣੇ ਇਮਿਊਨ ਸਿਸਟਮ ਕਰਕੇ, not due to this virus.
ਤੇ ਇਹ ਮਤਲਬ ਸਿੰਪਲ ਚੀਜ਼ ਹੈ ਜਿਹੜੀ?
ਇਹ ਸਿੰਪਲ ਵਾਇਰਸ ਹੈਗਾ, ਜਿਵੇਂ ਇਹ ਪੁਰਾਣਾ ਵਾਇਰਸ ਹੈ, ਇਹ ਅੱਗੇ ਵੀ ਸੀਗਾ।
ਬਸ ਇੱਕ ਨਵਾਂ ਨਾਮ ਦਿੱਤਾ ਗਿਆ।
ਯੈਸ, ਨਹੀਂ।
Old wine in a new bottle.
ਨਾਮ ਵੀ ਪੁਰਾਣਾ ਹੀ ਹੈ, ਨਾਮ ਵੀ ਨਵਾਂ ਨਹੀਂ ਹੈ, ਬਟ ਉਹ ਇਹਦੀ ਹਿਊ ਐਂਡ ਕਰਾਈ ਨਵੀਂ ਹੈ।
ਉਹ ਗੱਲ ਉਹੀ ਸੈਂਸੇਸ਼ਨ ਜਿਹਨੂੰ ਦੇਣ।
ਹਾਂ, ਬਿਲਕੁਲ ਬਿਲਕੁਲ।
ਪਰ ਅਦਰਵਾਈਜ਼ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਸਿਹਤ ਦਾ ਬਿਲਕੁਲ।
ਥੋੜਾ ਜਿਹਾ ਧਿਆਨ ਇਸ ਚੀਜ਼ ਦਾ ਕਿ ਜੇ ਕੋਈ ਇਨਵੋਲਵਡ ਹੈ ਤੇ ਉਹ ਆਪ ਮਾਸਕ ਰੱਖ ਕਰ ਲਵੇ, ਮਾਸਕ ਪਾ ਲਵੇ ਕਿ ਉਹ ਦੂਜੇ ਨੂੰ ਸਪਰੈਡ ਨਾ ਹੋਵੇ।
ਤਾਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ।
ਨਹੀਂ, ਘਬਰਾਉਣ ਦੀ ਕੋਈ ਲੋੜ। ਨਵਾਂ ਵਾਇਰਸ ਨਹੀਂ ਹੈ ਇਹ ਜਿਹੜਾ, ਇਹ ਹਿਊਮਨ ਮੈਟਾਨਿਊਮੋ ਵਾਇਰਸ ਹੈ, ਜਿਹੜਾ ਪੂਰਾ ਨਾਮ ਹੈ ਇਸ ਵਾਇਰਸ ਦਾ। ਇਹਦੇ ਵਿੱਚ ਪੁਰਾਣੇ ਉਹੀ ਜੋ ਕਾਮਨ ਕੋਲਡ ਦੇ ਸਿੰਪਟਮਸ ਨੇ, ਫੀਵਰ, ਜ਼ੁਕਾਮ, ਖਾਂਸੀ, ਇਹੋ ਹੀ ਸਿੰਪਟਮਸ ਨੇ ਜੋ ਆਮ ਕਾਮਨ ਕੋਲਡ ਨੇ ਤੇ ਫੈਲਦਾ ਵੀ ਇਸੇ ਤਰ੍ਹਾਂ ਹੀ ਹੈ, ਜਿਵੇਂ ਸਨੀਜ਼ਿੰਗ ਨਾਲ, ਕਫਿੰਗ ਨਾਲ ਇੱਕ ਦੂਜੇ ਤੋਂ ਇਹ ਸਪਰੈਡ ਹੁੰਦਾ। ਉਹ ਵੀ ਉਹੋ ਹੀ ਜਿਵੇਂ ਆਮ ਕਾਮਨ ਕੋਲਡ ਸਪਰੈਡ ਹੁੰਦਾ। ਤੇ ਤੁਸੀਂ ਹਰ ਇੱਕ ਜਿਹੜਾ ਕੋਲਡ ਦਾ ਪੇਸ਼ੈਂਟ ਹੈ, ਇਹਦੇ ਵਿੱਚ ਇਹ ਨਹੀਂ ਡਾਇਗਨੋਸ ਕਰਕੇ ਇਮੀਡੀਏਟ ਦੱਸ ਸਕਦੇ ਕਿ HMP ਦਾ, ਇਨਫਲੂਐਂਜ਼ਾ ਦਾ ਜਾਂ ਫਲਾਣਾ ਵਾਇਰਸ ਹੈ ਜਾਂ ਕੁਛ ਹੈ। ਇਹਦੇ ਵਿੱਚ ਇਹ ਹੈ ਕਿ ਜੇ ਉਹ ਕੋਈ ਵਾਇਰਲ ਲੈਬ ਦੇ ਵਿੱਚ ਹੀ ਇੱਕ ਵਾਰੀ ਪ੍ਰੋਪਰ ਜਾਵੇ ਤੇ ਉਹ ਡਾਇਗਨੋਸ ਹੋਵੇ ਤੇ ਉਹ ਹੋ ਸਕਦਾ, ਉਹਦੀ ਪਤਾ ਲੱਗ ਸਕਦਾ ਕਿ HMP virus ਹੈ। ਪਰ ਇਹਦੇ ਵਿੱਚ ਜਿਹੜੀ ਕੋਈ ਇੰਨੀ ਸਨਸਨੀ ਫੈਲੀ ਹੋਈ ਹੈ ਕਿ ਇਹ ਬਹੁਤ ਜ਼ਿਆਦਾ ਪ੍ਰੋਬਲਮੈਟਿਕ ਹੈ ਜਾਂ ਕੁਝ ਪ੍ਰੋਬਲਮ ਦੇ ਸਕਦਾ ਹੈ, ਇਹੋ ਜਿਹਾ ਕੁਝ ਨਹੀਂ ਹੈ। ਜੋ ਆਮ ਵਾਇਰਸਿਸ ਦੇ ਨਾਲ ਪ੍ਰੋਬਲਮਸ ਆਉਂਦੀਆਂ ਨੇ, ਉਹੋ ਹੀ ਪ੍ਰੋਬਲਮ ਇਹਦੇ ਨਾਲ ਹੈ। ਤੁਸੀਂ ਇਹਦੇ ਵਿੱਚ ਜਿਹੜੇ ਪੇਸ਼ੈਂਟ ਜਿਹੜੇ ਕੋਈ ਪਹਿਲੇ ਹੀ ਰੈਸਪੀਰੇਟਰੀ ਡਿਜ਼ੀਜ਼ ਦੇ ਪੇਸ਼ੈਂਟ ਨੇ, ਕੋਈ ਅਸਥਮਾ ਦਾ, ਕੋਈ ਬ੍ਰੌਂਕਾਈਟਸ ਦਾ ਉਹ ਪੇਸ਼ੈਂਟ ਜਾਂ ਕਿਸੇ ਕੋਈ ਇੰਟਰਸਟੀਸ਼ੀਅਲ ਲੰਗ ਡਿਜ਼ੀਜ਼ ਦੇ ਪੇਸ਼ੈਂਟ ਨੇ, ਉਹ ਥੋੜ੍ਹਾ ਜਿਹਾ ਆਪਣਾ ਜ਼ਰੂਰ ਧਿਆਨ ਰੱਖਣ, ਮਾਸਕ ਲਗਾ ਕੇ ਰੱਖਣ। ਜਿਹੜੇ ਜਿਹੜੇ ਦੂਸਰੇ ਨੇ ਜਿਨ੍ਹਾਂ ਨੂੰ, ਜਿਹੜੇ ਇਨਵੋਲਵਡ ਨੇ ਕਿਸੇ ਕਾਮਨ ਕੋਲਡ ਨਾਲ, ਖਾਂਸੀ ਨਾਲ, ਜ਼ੁਕਾਮ ਨਾਲ ਇਨਵੋਲਵਡ ਨੇ, ਉਹ ਜ਼ਰੂਰ ਆਪਣਾ ਮਾਸਕ ਲਗਾ ਕੇ ਰੱਖਣ ਕਿ ਉਹ ਸਪਰੈਡਰ ਨਾ ਬਣ ਸਕਣ। ਤੇ ਦੂਸਰੇ ਜਿਹੜੇ ਉਹ ਨੇ ਜਿਨ੍ਹਾਂ ਦਾ ਇਮਿਊਨ ਸਿਸਟਮ ਆਲਰੇਡੀ ਵੀਕ ਹੈ, ਥੋੜ੍ਹਾ ਜਿਹਾ ਉਹ ਧਿਆਨ ਰੱਖ ਲੈਣ, ਬੱਚਿਆਂ ਨੂੰ ਥੋੜ੍ਹਾ ਜਿਹਾ ਇਹਨਾਂ ਤੋਂ ਪਰੇ ਰੱਖਿਆ ਜਾਵੇ। ਬਸ ਇੰਨਾ ਕੋਈ ਇਹਦੇ ਵਿੱਚ ਧਿਆਨ ਰੱਖਣ ਦੀ ਲੋੜ ਹੈਗੀ ਹੈ। ਕੋਈ ਇਹਦਾ HMP virus ਦਾ ਕੋਈ ਵੱਖਰਾ, ਬਾਕੀਆਂ ਵਾਇਰਸਿਸ ਨਾਲੋਂ ਕੋਈ ਵੱਖਰਾ ਪ੍ਰੀਕਾਸ਼ਨ ਜਾਂ ਵੱਖਰੀ ਕੋਈ ਇਹਦੀ ਮੈਡੀਸਨ, ਇਹੋ ਜਿਹਾ ਕੁਝ ਨਹੀਂ ਹੈ। ਨਾਰਮਲ ਰੂਟੀਨ ਮੈਡੀਕੇਸ਼ਨ ਜਿਹੜੀ ਔਨ the counters he available ਹੈ ਅੱਜ ਕੱਲ੍ਹ, ਤੇ ਆਪ ਹੀ ਪੈਰਾਸਟਾਮੋਲ ਤੇ ਬਰੂਫਨ ਲੈ ਕੇ ਸਾਰੇ ਜਣੇ ਚੱਲ ਲੈਂਦੇ ਨੇ। ਅਦਰਵਾਈਜ਼ ਇਸ ਤੋਂ ਇਲਾਵਾ ਇਹਦੀ ਕੋਈ ਇਹੋ ਜਿਹੀ ਮੈਡੀਸਨਸ ਵੀ ਨਹੀਂ ਹੈ ਕਿ ਜਿਹਦੇ ਨਾਲ ਬਹੁਤ ਜ਼ਿਆਦਾ ਇਹਦਾ ਕੋਈ ਟਰੀਟਮੈਂਟ ਕਰਨ ਦੀ ਕੋਈ ਲੋੜ ਪੈ ਸਕੇ।
ਤੇ ਡਾਕਟਰ ਸਾਹਿਬ, ਇਹ ਕਿੰਨਾ ਕੁ ਜਾਨਲੇਵਾ ਵਾਇਰਸ ਹੈਗਾ? ਕਿਉਂਕਿ ਕਾਫੀ ਡਰ ਦਾ ਮਾਹੌਲ ਜੋ
ਦੇਖੋ, ਜਾਨਲੇਵਾ ਦਾ ਇਹ ਹੈ ਕਿ ਇਸ ਤਰ੍ਹਾਂ ਦਾ ਕੋਈ ਜਾਨਲੇਵਾ ਵਾਇਰਸ ਨਹੀਂ ਹੈ। ਸੋਸ਼ਲ ਮੀਡੀਆ ਦਾ ਟਾਈਮ ਹੋਣ ਕਰਕੇ ਇੱਕ ਦੋ ਵੀਡੀਓ ਪੈ ਗਈਆਂ ਕਿ ਕੇਸਿਸ ਆ ਗਏ, ਦੋ ਕੇਸਿਸ ਆ ਗਏ, ਤਿੰਨ ਕੇਸਿਸ ਆ ਗਏ। ਉਹ ਇਸ ਤਰ੍ਹਾਂ ਦੇ ਕਰਕੇ ਉਹ ਥੋੜ੍ਹੀ ਜੀ ਸੈਂਸੇਸ਼ਨਲ ਜੀ ਨਿਊਜ਼ ਬਣ ਜਾਂਦੀ ਹੈ, ਬਟ ਅਦਰਵਾਈਜ਼ ਇਸ ਤਰ੍ਹਾਂ ਦਾ ਕੋਈ ਜਾਨਲੇਵਾ ਵਾਇਰਸ ਹੋਣ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈ। ਉਹ ਜਿਹਦਾ ਇਮਿਊਨ ਸਿਸਟਮ ਵੀਕ ਹੈ, ਉਹਨੂੰ ਜੇ ਹੋਰ ਕਿਸੇ ਵਾਇਰਸ ਨੇ ਪ੍ਰੋਬਲਮ ਦੇਣੀ ਹੈ, ਜਿੰਨੀ ਕੋਈ ਪ੍ਰੋਬਲਮ ਦੇਣੀ ਹੈ, ਉਨੀ ਕੋਈ ਇਸ ਵਾਇਰਸ ਨੇ ਦੇਣੀ ਹੈ। ਉਹ ਜਿੰਨੀ ਕੋਈ ਨਾਰਮਲ ਸਰਜਰੀ ਦੇ ਵਿੱਚ ਜਿੰਨਾ ਕੋਈ ਕੰਸੈਂਟ ਫਾਰਮ ਅਸੀਂ ਸਾਈਨ ਕਰਾਉਂਦੇ ਹਾਂ, ਉਹੀ ਉਹਨਾਂ ਕੋਈ ਦੂਜੀ ਸਰਜਰੀ 'ਚ, ਉਹ ਹੀ ਤੀਜੀ ਸਰਜਰੀ 'ਚ। ਉਹ ਓਨੀ ਕੋਈ ਪ੍ਰੋਬਲਮ ਹੈ ਕਿਸੇ ਨੂੰ ਹੁੰਦੀ ਹੈ ਇਸ ਵਾਇਰਸ ਨਾਲ ਹੋ ਸਕਦੀ, ਜਿਹੜੀ ਕਿਸੇ ਹੋਰ ਦੂਸਰੇ ਵਾਇਰਸ ਨਾਲ ਹੋ ਸਕਦੀ ਹੈ। ਬਟ ਇਸ ਤਰ੍ਹਾਂ ਦਾ ਇਹ ਲਾਸਟ ਟਾਈਮ ਦੇ ਉੱਤੇ ਕੋਵਿਡ ਦੇ ਹੋਣ ਕਰਕੇ ਜ਼ਰੂਰ ਥੋੜ੍ਹਾ ਜਿਹਾ ਇਹਦਾ ਉਹ ਹੋਇਆ ਹੋਇਆ ਕਿ ਕੋਵਿਡ ਵਾਇਰਸ ਆਇਆ, ਉਹਦੇ ਨਾਲ ਜਾਨਾਂ ਚਲੇ ਗਈਆਂ, ਤੇ ਉਹ ਥੋੜ੍ਹਾ ਜਿਹਾ ਕੋਈ ਵੀ ਨਵੀਂ ਚੀਜ਼ ਦਾ ਨਵਾਂ ਨਾਮ ਸੁਣਦੇ ਨੇ ਤੇ ਉਹਦੀ ਸਨਸਨੀ ਜ਼ਿਆਦਾ ਹੋ ਜਾਂਦੀ ਹੈ। ਅਦਰਵਾਈਜ਼ ਇਹੋ ਜਿਹਾ ਕੋਈ ਵੀ ਸਟ੍ਰੈਸ ਵਾਲੀ ਕੋਈ ਇਹਦਾ ਕੋਈ ਇਸ਼ੂ ਨਹੀਂ ਹੈ।
ਸਰਕਾਰ 'ਚ ਵੀ ਕਾਫੀ ਚਿੰਤਾ ਜੋ ਦੇਖੀ ਜਾ ਰਹੀ ਹੈ ਇਸ ਵਾਇਰਸ ਨੂੰ ਲੈ ਕੇ, ਕਿਉਂਕਿ
ਪਰ ਮੇਰਾ ਖਿਆਲ ਹੈ ਕਿ ਸਰਕਾਰਾਂ ਵੀ ਡਿਕਲੇਅਰ ਕਰ ਚੁੱਕੀਆਂ, ਸੈਂਟਰ ਗੌਰਮੈਂਟ ਵੀ ਡਿਕਲੇਅਰ ਕਰ ਚੁੱਕੀ ਹੈ ਕਿ ਨਾਰਮਲ ਰੂਟੀਨ ਵਾਇਰਸ ਹੈ। ਪਹਿਲੇ ਵੀ 2001 ਤੋਂ ਹੈਗਾ, ਕੋਈ ਨਵਾਂ ਵਾਇਰਸ ਨਹੀਂ ਹੈ। ਸੋ ਇਸ ਕਰਕੇ ਕੋਈ ਐਡਾ ਜ਼ਿਆਦਾ ਚਿੰਤਾ ਵਾਲਾ ਵਿਸ਼ਾ ਨਹੀਂ ਹੈ। ਕੋਈ ਸਪੈਸ਼ਲ ਤਿਆਰੀ ਦੀ, ਕੋਈ ਹਸਪੀਟਲ ਦੇ ਵਿੱਚ ਕੋਈ ਸਪੈਸ਼ਲ ਵਾਰਡਾਂ ਬਣਾਉਣ ਦੀ ਜਾਂ ਕੁਝ ਇਹੋ ਜਿਹੀ ਕੋਈ ਇੰਨੀ ਤਿਆਰੀ ਦੀ ਵੀ ਕੋਈ ਐਡੀ ਲੋੜ ਨਹੀਂ।
ਤਾਂ ਬਿਲਕੁਲ ਇਹ ਤੁਸੀਂ ਘਰ ਬੈਠੇ ਸੀ ਲੋਕਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਇਹ ਇਸ ਤਰ੍ਹਾਂ ਦਾ ਵਾਇਰਸ ਹੈ ਕਿ ਜਿਹੜਾ ਕਿ ਨਾਰਮਲ ਇਹਨਾਂ ਦਿਨਾਂ 'ਚ ਹੁੰਦਾ, ਜਿਹਦੇ ਵਿੱਚ ਜ਼ੁਕਾਮ ਹੁੰਦਾ ਹੈ ਔਰ ਕਿਸੇ ਵੇਲੇ ਕੋਈ ਬੁਖਾਰ ਵੀ ਹੋ ਜਾਂਦਾ ਹੈ, ਖਾਂਸੀ ਵੀ ਆਉਂਦੀ ਹੈ, ਪਰ ਇਹ ਤੋਂ ਡਰਨ ਦੀ ਲੋੜ ਨਹੀਂ। ਤੁਸੀਂ ਆਰਾਮ ਨਾਲ ਆਪਣਾ ਕੇਅਰ ਟੇਕਿੰਗ ਕਰ ਸਕਦੇ ਹੋ, ਮਾਸਕ ਲਗਾ ਸਕਦੇ ਹੋ ਔਰ ਜਿਹੜਾ ਹੈ ਇਹਦੇ ਤੋਂ ਘਬਰਾਉਣ ਦੀ ਲੋੜ ਨਹੀਂ। ਲੇਕਿਨ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਬਹੁਤ ਡੈਡਲੀ ਹੋਏਗਾ, ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ। ਲੋਕ ਆਰਾਮ ਦੇ ਨਾਲ ਇਸ ਦਾ ਇਲਾਜ ਵੀ ਕਰਾ ਸਕਦੇ ਨੇ ਔਰ ਆਪਣੀ ਸਾਫ਼ ਸੁਥਰੀ ਜ਼ਿੰਦਗੀ ਸਬਰ ਵੀ ਕਰ ਸਕਦੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.